ਇਹ ਜਿਹੜੇ ਲੋਕ ਆ, ਇਹਨਾਂ ਨੂੰ ਪੰਪ ਨਾ ਦਿਆ ਕਰੋ। ਇਹਨਾਂ ਨੂੰ ਜਦੋਂ ਤੁਸੀਂ ਮਾਈਕੋ ਦਾ ਪੰਪ ਮਾਰਦੇ ਆ ਨਾ, ਫਿਰ ਪੰਪਾਂ ਦਾ ਹੀ ਖਰਾਬ ਹੁੰਦਾ ਕੰਮ। ਹੁਣ ਮੰਤਰੀ ਸੀ ਬਾਜੇਕੇ ਵਾਲਾ, ਉਹ ਪੰਪਾਂ ਨੇ ਲੈ ਗਿਆ ਪੰਪ। ਤੁਸੀਂ ਪੰਪ ਹੀ ਉਹੋ ਜਿਹੇ ਸਿੱਟੇ ਉਹਨੂੰ, ਮਾਈਕੋ ਦੇ ਪੰਪ ਮਾਰਦੇ। ਚੱਕ ਦੇ ਮੰਤਰੀ, ਚੱਕ ਦੇ ਪ੍ਰਧਾਨ ਮੰਤਰੀ, ਚੱਕ ਦੇ ਗੁੱਡ ਜੋਬ, ਫੱਟੇ ਚੱਕ ਦੇ, ਖਿੱਚ ਕੇ ਰੱਖ, ਖਿੱਚ ਕੇ ਰੱਖ। ਮੈਨੂੰ ਵੀ ਗਾਲਾਂ ਗਾਲਾਂ ਕਢਾਈਆਂ ਸੀ ਇੱਕ ਦੋ ਬੰਦਿਆਂ ਨੇ, ਉਹ ਮੰਤਰੀ ਬਾਜੇਕਿਆਂ ਤੋਂ ਮੈਨੂੰ ਵੀ ਗਾਲਾਂ ਕਢਾਈਆਂ ਸੀ ਉਦੋਂ। ਫਿਰ ਦੇ ਕਮੈਂਟ ਦੇ ਵਿੱਚ ਮੰਤਰੀ ਚੱਕ ਦੇ ਚੌਧਰੀ ਨੂੰ, ਮੰਤਰੀ ਚੱਕ ਦੇ ਚੌਧਰੀ ਨੂੰ। ਤੇ ਜਦੋਂ ਫਿਰ ਆ ਗਿਆ ਦਾ ਥੱਲੇ ਉੱਥੇ ਖੇਤ 'ਚ, ਇਹੋ ਜਿਹੇ ਮੰਦਬੁੱਧੀ ਆ ਮੰਤਰੀ ਬਾਜੇਕੇ ਵਾਲੇ ਵਰਗੇ, ਇਹੋ ਜਿਹੇ ਮੰਤ ਇਹੋ ਜਿਹਿਆਂ ਨੂੰ ਨਾ ਪੰਪ ਦੇ ਦੇ ਕੇ ਗੁਰਦੁਆਰਿਆਂ 'ਚ ਵਾੜ ਦਿੰਦੇ ਆ ਤੇ ਫਿਰ ਉੱਥੇ ਜਾ ਕੇ ਬੇਅਦਬੀਆਂ ਕਹਿੰਦੇ ਕਰਦੇ ਆ। ਕੀ ਗਿਆ ਮੰਤਰੀ ਦਾ, ਕੀ ਕਸੂਰ ਸੀ ਉਹਦਾ? ਬਸ ਉਹ ਨਾਲ ਦੇ ਜਿਹੜੇ ਨਿਹੰਗ ਸੀ ਨਾ ਦੋ ਤਿੰਨ, ਜਿਹੜੇ ਦੋ ਤਿੰਨ ਨਿਹੰਗ ਸੀ ਉਹੀ ਲੈ ਗਏ ਉਹਨੂੰ। ਵਧੀਆ YouTube ਤੇ ਪੈਸਾ ਆਉਂਦਾ ਸੀ, ਵਧੀਆ ਚੱਲੀ ਜਾਂਦਾ ਸੀ, ਘਰ ਦਾ ਗੁਜ਼ਾਰਾ ਚੱਲਦਾ ਸੀ। ਤੇ ਮੈਂ ਉਹਨਾਂ ਬੇਨਤੀ ਵੀ ਕਰ ਦਿੰਦਾ ਉਹਨਾਂ ਲੋਕਾਂ ਨੂੰ ਵੀ ਵੀ ਆਹ ਜਿਹੜੇ ਬੰਦੇ ਗਲਤ ਕੰਮ ਕਰਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਵੀਡੀਓ ਨਾ ਬਣਾਇਆ ਕਰੋ। ਆ ਮੰਤਰੀ ਦੇ ਵੀ ਗਏ ਸੀ ਕੁਝ ਬੰਦੇ ਵੀ ਆਹ ਦੇਖੋ ਜੀ ਮੰਤਰੀ ਦਾ ਜਵਾਕ ਬੈਠਾ ਜੀ, ਆਹ ਮਾਤਾ ਮੰਤਰੀ ਦੀ ਮਾਤਾ ਬੈਠੀ ਹੈ ਜੀ, ਤੇ ਆਹ ਮੰਤਰੀ ਦਾ ਡੈਡੀ ਬੈਠਾ ਜੀ, ਇਹਨਾਂ ਦੇ ਹਾਲਾਤ ਮਾੜੇ ਐ। ਉਦੋਂ ਨਹੀਂ ਬਣਾ ਸੀ ਜਦੋਂ ਗਾਲਾਂ ਕੱਢਦਾ ਸੀ ਜਿਹੜਾ ਕੋਈ ਬੰਦੇ ਨੂੰ, ਉਹਨੂੰ ਗਾਲ ਤੇ ਗਾਲ, ਗਾਲ ਤੇ ਗਾਲ। ਜਿੰਨਾ ਗੰਦ ਮੰਤਰੀ ਬੋਲਦਾ ਸੀ ਨਾ, ਓਨਾ ਕਿਸੇ ਨੇ ਸੋਸ਼ਲ ਮੀਡੀਆ ਤੇ ਬੋਲਿਆ। ਤੇ ਫਿਰ ਕੀ ਹੋਇਆ? ਜਿੱਥੇ ਪਹੁੰਚਣਾ ਸੀ ਪਹੁੰਚ ਗਿਆ। ਵਧੀਆ ਜਗ੍ਹਾ ਉਹ, ਸੇਫ ਹੈ। ਜਿਹੜੀ ਜਗ੍ਹਾ ਤੇ ਮੰਤਰੀ ਬੈਠਾ ਨਾ, ਉਹ ਬਾਹਲੀ ਸੇਫ ਹੈ। ਉੱਥੇ ਮੇਰਾ ਖਿਆਲ ਕੁੱਤਾ ਕੱਤਾ ਭੌਂਕਦਾ ਵੀ ਨਹੀਂ ਨਾ, ਜੇ ਪਊਗਾ ਤਾਂ ਕੀ ਭੌਂਕਦਾ ਨਜ਼ਰ ਵੀ ਨਹੀਂ ਆਉਣਾ, ਆਵਾਜ਼ ਵੀ ਨਹੀਂ ਆਉਂਦੀ ਉਸ ਜਗ੍ਹਾ ਤੇ ਜਿੱਥੇ ਮੰਤਰੀ ਬੈਠਾ ਹੁਣ। ਇਹ ਤੁਹਾਡੇ ਪੰਪਾਂ ਨੇ ਮੰਤਰੀ ਨੂੰ ਪਹੁੰਚਾਇਆ ਉੱਥੇ। ਨਹੀਂ ਉਹ ਵਧੀਆ ਆਪਦਾ ਕੰਮ ਕਰੀ ਜਾਂਦਾ, ਚੱਲ ਯਾਰ ਆਪਦਾ ਘਰ ਦਾ ਗੁਜ਼ਾਰਾ ਕਰੀ ਜਾਂਦਾ ਸੀ। ਹੁਣ ਗੱਡੀ ਵੀ ਗਈ ਕਹਿੰਦੇ ਉਹ ਕਿਸ਼ਤਾਂ ਕੁਸ਼ਤਾਂ ਤੇ। ਹੁਣ ਇਹ ਨਾ ਉਹ ਥੋੜ੍ਹੇ ਦਿਨ ਹੋ ਗਏ ਉਹਤੇ ਇੱਕ ਬੰਦਾ ਵੀਡੀਓ ਪਾਈ ਜਾਂਦਾ ਸੀ, ਬਾਹਰਲੇ ਲੋਕਾਂ ਨੂੰ ਬੇਨਤੀ ਕਰੀ ਜਾਂਦਾ ਸੀ ਵੀ ਆ ਮੰਤਰੀ ਬਾਜੇਕੇ ਵਾਲਾ ਆਏ ਆ, ਉੱਥੇ ਬੈਠਾ ਜੀ, ਇਹ ਯੋਧਾ। ਕਾਹਦਾ ਵੀ ਯੋਧਾ ਸੀ ਉਹ? ਉਹਨੇ ਕੋਈ ਬੰਦਾ ਕੋਈ ਬੰਦਾ ਨਹੀਂ ਛੱਡਿਆ ਉਹਨੇ ਜਿਹਨੂੰ ਨਾ ਗਾਲਾਂ ਕੱਢੀਆਂ ਹੋਣ। ਉਹ ਗੁਰਬਾਣੀ ਗੁਰਬਾਣੀ ਲਿਖਣ ਦੀ ਲੋੜ ਕਿਉਂ ਪਾਈ ਸਾਡੇ ਅੰਕਲ ਜੀ ਇੰਗਲੈਂਡ ਵਾਲੇ, ਉਹਨੂੰ ਵੀ ਗਾਲਾਂ ਕੱਢ ਗਿਆ, ਉਹਨੂੰ ਕੁੜੀਆਂ ਦੀਆਂ ਗਾਲਾਂ ਕੱਢ ਗਿਆ ਯਾਰ। ਉਹਦੀ ਕੁੜੀ ਦੀ ਫੋਟੋ, ਉਹ ਕੁੜੀਆਂ ਦੀਆਂ ਨਾ ਫੋਟੋਆਂ ਐਡਿਟ ਕਰਕੇ ਉਹਨੂੰ ਸਿੱਟਦਾ ਰਿਹਾ ਉਹ। ਇਹੋ ਜਿਹੇ ਮੰਤਰੀ ਗੱਲ ਕਹੀ ਹੈ ਨਾ ਮੈਂ, ਇਹੋ ਜਿਹੀ ਆਹ ਮੰਤਰੀ ਦੀ ਗੱਲ ਕਹੀ ਵੀ ਇਹੋ ਜਿਹੇ ਮੰਦਬੁੱਧੀ ਲੋਕ ਹੈ। ਇਹ ਮੰਤਰੀ ਮੰਦਬੁੱਧੀ ਸੀ, ਜੋ ਮਰਜ਼ੀ ਕਹੀ ਜਾਂਦੇ ਉਹੀ ਬੋਲੀ ਜਾਂਦਾ ਸੀ। ਜਿੱਥੇ ਦਿਲ ਕਰਦਾ ਸੀ ਉੱਥੇ ਕੈਮਰਾ ਖੋਲ੍ਹ ਲੈਂਦਾ ਸੀ, ਚੱਲ ਬਈ ਜਿਹਨੂੰ ਕਹਿਣਾ ਚੱਲ ਬਈ ਚੱਲ ਬਿੱਟੂ ਨੂੰ ਗਾਲਾਂ ਕਢਾ ਦੇ, ਨਵਰੀਤ ਨੂੰ, ਉਹ ਸੰਤ ਢੱਡਰੀਆਂ ਵਾਲੇ ਨੂੰ ਵੀ ਗਾਲਾਂ ਕਢਾ ਦੇ, ਉਹ ਚੱਕ ਦੇ ਮੰਤਰੀ, ਕੋਈ ਤੇਰੇ ਮਗਰ ਖੜੇ ਆ, ਕੋਈ ਮਗਰ ਖੜਾ, ਕਿੱਧਰ ਗਏ ਗੁੱਡ ਜੋਬ ਵਾਲੇ?
ਕਿੱਧਰ ਗਏ ਖਿੱਚ ਕੇ ਰੱਖ, ਖਿੱਚ ਕੇ ਰੱਖ? ਇਹ ਖਿੱਚ ਕੇ ਰੱਖਣ ਵਾਲਿਆਂ ਨੇ ਮੰਤਰੀ ਨੂੰ ਮਰਾਇਆ। ਨਹੀਂ, ਉਹ ਆਪਦਾ ਵਧੀਆ ਸਿਸਟਮ ਸੀਗਾ ਉਹਦਾ ਘਰੇ, ਉਹ ਆਪਦਾ ਚੱਲੀ ਜਾਂਦਾ ਸੀ ਕੰਮ। ਉਹ ਤੇ ਦੁਕਾਨ ਕਰੀ ਬੈਠਾ ਧਰਮਕੋਟ ਦੇ ਉਹਦਾ ਪਿਓ ਮੰਤਰੀ ਦਾ, ਉਹ ਗੱਡੀਆਂ ਗੁੱਡੀਆਂ ਵੀ ਗਈਆਂ ਤੇ ਜਿਹੜੀ ਕਿਸ਼ਤਾਂ ਕੁਸ਼ਤਾਂ ਟਰੈਕਟਰਾਂ ਦੀਆਂ ਉਹ ਵੀ ਟੁੱਟ ਗਈਆਂ। ਕੀ ਫਾਇਦਾ ਰਿਹਾ? ਆ ਉਹੀ ਮੰਗੂ ਬੱਠ ਦਾ ਹਾਲ ਸੀ। ਮੰਗੂ ਬੱਠ ਨੂੰ ਵੀ ਲੋੜ ਤੋਂ ਵੱਧ ਪੰਪ ਦੇ ਤੇ ਤੁਸੀਂ, ਲੋੜ ਤੋਂ ਵੱਧ ਦੇ ਕੇ ਪੰਪ ਮੰਗੂ ਵੀ ਗਿਆ। ਹੁਣ ਗਾਂਹ ਤੋਂ ਇੰਨਾ ਤਾਂ ਨਸੀਹਤ ਲੋਕਾਂ ਨੂੰ ਹੋ ਜੂਗੀ ਵੀ ਐਂ ਲਿਜਾ ਕੇ ਨਾ ਪਬਲਿਸਿਟੀ ਨਹੀਂ ਕਰੂਗਾ ਕੋਈ। ਹਾਂ ਭਰਾਵੋ, ਇਹ ਤਾਂ ਤੁਸੀਂ ਸਹੀ ਗੱਲ ਕੀਤੀ ਹੈ ਬਾਈ ਜੀ। ਆਈਪੀਐਸ ਅਫਸਰ, ਐਸਐਸਪੀ, ਡੀਸੀ ਤਾਂ ਪਿੱਛੇ ਜਦੋਂ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਭਰਤੀ ਸ਼ੁਰੂ ਕੀਤੀ ਇਹਨਾਂ ਨੇ ਸਰਕਾਰੀ ਵਕੀਲਾਂ ਦੀ, ਉਹ ਆਹੀ ਰੌਲਾ ਸੀ, ਉਹਦੇ 'ਚ ਰਿਜ਼ਰਵੇਸ਼ਨ ਦਾ ਰੌਲਾ ਪੈ ਗਿਆ ਸੀ। ਪਤਾ ਕੀ ਚੱਕਰ ਆ ਭਾਜੀ ਕਾਂਸ਼ੀ ਰਾਮ ਜੀ, ਮੈਂ ਨਾ ਆਪਣੇ ਕਾਂਸ਼ੀ ਰਾਮ ਜੀ ਸਾਡੇ ਸਤਿਕਾਰਯੋਗ ਯੋਧੇ ਹੈ ਜਿਨ੍ਹਾਂ ਨੇ ਬੀਐਸਪੀ ਨੂੰ ਜਨਮ ਦਿੱਤਾ ਸੀਗਾ, ਸਾਡੇ ਸਤਿਕਾਰਯੋਗ ਹੈ, ਅਸੀਂ ਬਹੁਤ ਉਹਨਾਂ ਦੀ ਕਦਰ ਕਰਦੇ ਹਾਂ। ਆਹ ਜਿਹੜੀ ਤੁਸੀਂ ਗੱਲ ਲਿਖੀ ਹੈ ਨਾ, ਹੁਣ ਲਿਖ ਤਾਂ ਦਿੱਤੀ, ਪਰ ਆਹ ਥੱਲੇ ਨਾ ਭੇਡਾਂ ਆਉਣਗੀਆਂ, ਇਹ ਥੱਲੇ ਭੇਡਾਂ ਆਉਣਗੀਆਂ ਗਾਲਾਂ ਕੱਢਣ ਲਈਆਂ ਵੀ ਤੁਸੀਂ ਰਿਜ਼ਰਵੇਸ਼ਨ ਨੂੰ ਫੇਰ ਲੈ ਕੇ ਬਹਿ ਗਏ ਆ। ਇਹ ਗੱਲ ਸਹੀ ਹੈ, ਨਾ ਤਾਂ ਕੋਈ ਐਸਐਸਪੀ ਹੈ, ਡੀਸੀ ਵੀ ਹੈ ਨਹੀਂ, ਪ੍ਰਿੰਸੀਪਲ ਵੀ ਹੈ ਨਹੀਂ, ਪ੍ਰਿੰਸੀਪਲ ਸੈਕਟਰੀ ਵੀ ਹੈ ਨਹੀਂ। ਪਿੱਛੇ ਜੇ ਇਹਨਾਂ ਨੇ ਕਿਹਾ ਸੀ ਮੁੱਖ ਮੰਤਰੀ ਅਸੀਂ ਦਲਿਤ ਲਾਵਾਂਗੇ, ਅਜੇ ਤੱਕ ਨਹੀਂ ਲਾਇਆ। ਕਿਹੜੀ ਸਰਕਾਰ ਨੇ ਲਾਇਆ ਅਜੇ ਤੱਕ? ਇੱਕ ਵਾਰੀ ਉਹ ਉਹ ਤਿੰਨ ਕੁ ਮਹੀਨਿਆਂ ਦਾ ਚੰਨੀ ਸਾਹਿਬ ਨੂੰ ਜ਼ਰੂਰ ਟਾਈਮ ਮਿਲ ਗਿਆ ਸੀ, ਉਹ ਜੋ ਕਰਕੇ ਗਿਆ ਉਹ ਲਿਖਿਆ ਵੀ ਜਾਊਗਾ, ਪੱਤਰਿਆਂ ਤੇ ਲਿਖਿਆ ਜਾਊਗਾ ਜੋ ਕਰਕੇ ਗਿਆ। ਉਹਨੂੰ ਪ੍ਰਿੰਸੀਪਲ ਸੈਕਟਰੀ ਨੇ ਕਿਹਾ ਸੀ ਜੀ ਆਪਾਂ ਇਹਨਾਂ ਦੇ ਗਰੀਬਾਂ ਦੇ ਬਿੱਲ ਮਾਫ ਕਰ ਦਈਏ ਬਿਜਲੀ ਦੇ, ਉਹ ਕਹਿੰਦਾ ਨਹੀਂ, ਦੋ ਕਿਲੋ ਵਾਟ ਵਾਲੇ ਸਾਰੀ ਚੱਕ ਦਿਓ। ਇਹ ਹੁੰਦੀ ਹੈ ਮੁੱਖ ਮੰਤਰੀ ਦਾ ਕੰਮ। ਉਹ ਇੱਕ ਵਾਰੀ ਲਾਇਆ ਸੀ ਇਹਨਾਂ ਨੇ। congress ਦੇ ਵਿੱਚ ਪਹਿਲਾਂ ਦੂਲੋ ਸਾਹਿਬ ਨੂੰ ਲਿਆਏ ਸੀ, ਦੂਲੋ ਦਾ ਨਾਂ ਹੀ ਮਿਟਾਤਾ ਇਹਨਾਂ ਨੇ। ਇਸ ਕਰਕੇ ਹਰੇਕ ਥਾਂ ਇੱਥੇ ਇਹਨਾਂ ਚੀਜ਼ਾਂ ਨਾਲ ਤਾਂ ਜੀ ਆਪਣੇ ਨਾਲ ਵਿਤਕਰਾ ਹੈਗਾ, ਇਹ ਤਾਂ ਹਰੇਕ ਥਾਂ ਤੇ ਵਿਤਕਰਾ ਕਰਦੇ ਆ, ਜਿੱਥੇ ਮਰਜ਼ੀ ਜਾਵੜੋ। ਮੈਂ ਉੱਥੋਂ ਸ਼੍ਰੋਮਣੀ ਕਮੇਟੀ ਤੇ ਵੀ ਬੋਲ ਕੇ ਹਟਿਆ, ਕਈ ਉੱਥੇ ਭੇਡਾਂ ਆ ਗਈਆਂ ਸੀ ਵਿੱਚ, ਗਾਲਾਂ ਗੂਲਾਂ ਕੱਢ ਕੇ ਗਈਆਂ, ਕੋਈ ਚੱਕਰ ਨਹੀਂ। ਉਹ ਮੈਂ ਚਵਲਾਂ ਤੁਰੀਆਂ ਫਿਰਦੀਆਂ ਕਦੀੜਾ, ਮੈਂ ਨਹੀਂ ਕਿਤੇ ਕਰਦਾ ਹੁੰਦਾ। ਉਹ ਮੈਂ ਸ਼੍ਰੋਮਣੀ ਕਮੇਟੀ 'ਚ ਵੀ ਦਿਖਾ ਕੇ ਆਇਆ ਵੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਉੱਥੇ ਸੇਵਾਦਾਰ ਲੱਗੇ ਨਾ, ਉੱਥੇ ਵੀ ਵਿਤਕਰਾ ਹੈ ਰਿਜ਼ਰਵੇਸ਼ਨ ਨਾਲ, ਉੱਥੇ ਵੀ ਇਹਨਾਂ ਨੇ ਵਿਤਕਰਾ ਕੀਤਾ ਜਾਂਦਾ, ਸਖਤ ਤੋਂ ਸਖਤ ਡਿਊਟੀ ਤੇ ਲਾਇਆ ਜਾਂਦਾ।
ਇੱਥੋਂ ਤੱਕ ਉਹਨਾਂ ਨੇ ਕਹਿਤਾ ਸੀ ਇੱਕ ਅਨਪੜ੍ਹ ਜਮਾਂ ਹੀ ਮੈਨੇਜਰ ਹੀ ਅਨਪੜ੍ਹ ਲਾਇਆ ਪਿਆ ਉੱਥੇ, ਜਿਹਨੂੰ ਅੰਗੂਠਾ ਹੀ ਲਾਉਂਦਾ ਉਹ, ਉਹਨੂੰ ਮਾੜਾ ਮੋਟਾ ਸਾਈਨ ਕਰਨ ਹੁਣ ਕਹਿੰਦੇ ਸਿੱਖ ਗਿਆ ਉਹ। ਇਸ ਕਰਕੇ ਹਰੇਕ ਥਾਂ ਤੇ ਵਿਤਕਰਾ ਹੈ ਤੇ ਇਹਨਾਂ ਨੇ ਨਹੀਂ ਲਾਉਣੇ ਬੰਦੇ। ਇਸ ਕਰਕੇ ਮਾਮਲਾ ਕੋਈ ਹੋਰ ਸੀਗਾ ਤੇ ਹੋਰ ਪਾਸੇ ਚੱਲ ਪਿਆ। ਮੈਂ ਬੇਨਤੀ ਕਰਦਾ ਲਖਵਿੰਦਰ ਸਿੰਘ ਨਾਰੰਗਵਾਲ, ਜਿਹੜਾ ਮਜਬੀ ਸਿੱਖ ਬਰਾਦਰੀ ਨਾਲ ਸੰਬੰਧਿਤ ਹੈ, ਰੰਗਰੇਟਾ ਗੁਰੂ ਕਾ ਬੇਟਾ, ਜਿਹੜਾ ਕਿ ਇਹਨਾਂ ਬੰਦੀ ਸਿੰਘਾਂ ਦੇ ਵਿੱਚ ਹੀ ਆਉਂਦਾ, ਤੇ ਮੈਂ ਸਾਰੇ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਉਹਦਾ ਵੀ ਪਤਾ ਲੈ ਲਿਓ ਯਾਰ, ਲਓ ਪਤਾ, ਉਹਦਾ ਹਾਲ ਵੇਖੋ ਘਰ ਦਾ ਕੀ ਹੈ, ਉਹਨਾਂ ਘਰ ਦਾ ਹਾਲ ਦੇਖੋ ਜਾ ਕੇ ਕੀ ਹੈ। ਤੇ ਇੱਕ ਮੈਂ ਅਪੀਲ ਹੋਰ ਕਰੂੰਗਾ, ਸਾਰੇ ਸਤਿਕਾਰਯੋਗ ਵੀਰ ਮੇਰੇ ਬੈਠੇ ਹੈ ਵੀ ਜਿਨ੍ਹਾਂ ਜਿਨ੍ਹਾਂ ਨੇ ਇਹ ਸੂਰਮਿਆਂ ਨੇ ਕੰਮ ਕੀਤੇ ਹੈ, ਆਪਣੇ ਸਤਵੰਤ ਸਿੰਘ ਵੀ ਸੀ, ਬੇਅੰਤ ਸਿੰਘ ਵੀ, ਕੇਹਰ ਸਿੰਘ ਵੀ ਸੀ। ਤੇ ਜੇਕਰ ਕਿਸੇ ਵੀਰ ਨੂੰ ਪਤਾ ਹੋਵੇ ਨਾ, ਮੈਨੂੰ ਤਾਂ ਇਹ ਪਤਾ ਨਹੀਂ, ਮੈਂ ਕਈਆਂ ਨੂੰ ਪੁੱਛਿਆ, ਜੇ ਕਿਸੇ ਨੂੰ ਪਤਾ ਹੋਵੇ ਬੇਅੰਤ ਸਿੰਘ, ਕੇਹਰ ਸਿੰਘ ਤੇ ਸਤਵੰਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਉਹਨਾਂ ਦੇ ਬੱਚਿਆਂ ਬਾਰੇ ਜ਼ਰੂਰ ਦੱਸਿਓ ਵੀ ਉਹ ਸੈਟਿੰਗ ਹੈ, ਉਹਨਾਂ ਦੇ ਪਰਿਵਾਰ ਸੈੱਟ ਹੈ, ਕੀ ਉਹਨਾਂ ਕੋਲੇ ਸਭ ਕੁਝ ਹੈ ਵਰਤਣਯੋਗ, ਇਹ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਰਹਿ ਰਹੇ ਆ ਉਹ। ਇਸ ਕਰਕੇ ਲਾਸਟ ਦੇ ਉੱਤੇ ਮੈਂ ਫੇਰ ਮੋਰਚੇ ਤੇ ਬੇਨਤੀ ਕਰ ਦਿੰਦਾ, ਜਿੰਨੀਆਂ ਵੀ ਜਥੇਬੰਦੀਆਂ ਬੈਠੀਆਂ, ਕੋਈ ਨਿਹੰਗ ਸਿੰਘ ਜਥੇਬੰਦੀ ਹੈ, ਕੋਈ ਕੋਈ ਵੀ ਹੈ ਸਮਾਜਿਕ, ਕੋਈ ਵੀ ਹੈ ਪੋਲੀਟੀਕਲ, ਕੋਈ ਵੀ ਪਾਰਟੀ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਭਾਈ ਜੇਕਰ ਇਹਨਾਂ ਵੱਲ ਖਿਆਲ ਰੱਖਦੇ ਆ ਤਾਂ ਉਧਰ ਵੀ ਖਿਆਲ ਰੱਖੋ ਜਿਹੜੇ ਬਾਹਰ ਬੈਠੇ ਆਪਣੇ ਕੋਲੇ ਬੰਦੀ ਸਿੰਘ, ਜਿਹੜੇ ਬੰਦੀ ਸਿੰਘਾਂ ਦੇ ਵਿੱਚ ਆਉਂਦੇ ਆ, ਬਾਹਰ ਬੈਠੇ ਉਹਨਾਂ ਦੇ ਹਾਲਾਤ ਵੀ ਬਹੁਤ ਬਿਹਤਰ ਹੋਏ ਆ ਮਕਾਨ ਦੇ। ਉਹ ਕਿਰਾਏ ਤੇ ਬੈਠਾ ਵਿਚਾਰਾ, ਪਤਾ ਕਰੋ ਉਹਦਾ, ਉਹਨੇ ਹੁਣ ਆਪਰੇਸ਼ਨ ਵੀ ਕਰਾਇਆ, ਉਹ ਵੀ ਯਾਰਾਂ ਦੋਸਤਾਂ ਨੇ ਮਿਲ ਕੇ ਕਰਾਇਆ। ਇਹ ਚੀਜ਼ਾਂ ਤੇ ਖਿਆਲ ਰੱਖਿਆ ਕਰੋ, ਆਪਦੇ ਢਿੱਡ ਭਰਦੇ ਨਾ ਰਹੋ। ਬਾਕੀ ਆ ਮੰਦਬੁੱਧੀਆਂ ਵਾਲਿਆਂ ਤੁਹਾਨੂੰ ਦੱਸਤੀ ਵੀ ਮੰਦਬੁੱਧੀਆਂ ਦਾ ਖਿਆਲ ਰੱਖੋ। ਇਹ ਮੰਦਬੁੱਧੀ ਹੈ ਜਿਹੜੇ ਮੰਦਬੁੱਧੀ ਬਣਾ ਕੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਲਿਆਉਂਦੇ ਤੇ ਕਹਿੰਦੇ ਜੀ ਬੇਅਦਬੀ, ਬੇਅਦਬੀ ਹੁੰਦੀ ਨਹੀਂ, ਬਸ ਇਹਨਾਂ ਨੇ ਪਬਲਿਸਿਟੀ ਕਰਨੀ ਹੁੰਦੀ ਹੈ ਜੀ, ਪਬਲਿਸਿਟੀ ਕਰਨੀ ਹੁੰਦੀ ਹੈ ਬਸ।